ਹਾਂਜੀ, ਕੀ ਹਾਲ ਚਾਲ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਅੱਠ ਜੂਨ ਨੂੰ ਉਡਾਈਆਂ ਬਾਜ਼ੀਆਂ ਦਾ ਰਿਜਲਟ। ਕੁੰਡੀਆਂ ਦੇ ਸਿੰਗ ਫਸ ਗਏ, ਕਿਹੜਾ ਨਿੱਤਰੂ ਵੜੇਵੇਂ ਖਾਣੀ। ਪਹਿਲੀ ਬਾਜੀ ਪਿੰਡ ਪਥਰੇੜੀ ਜੱਟਾ, ਰੋਪੜ। ਕੁੱਲ ਕਬੂਤਰ ਇੱਥੇ ਉੱਡੇ ਜੀ ਇੱਕ ਸੌ ਪੈਂਤੀ। ਬਾਈ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਇਸ ਲਈ ਬਾਜੀ ਸਾਂਝੀ ਕੀਤੀ ਗਈ। ਬਾਈ ਕਬੂਤਰਾਂ ਦੇ ਵਿੱਚ ਸੱਤ ਦਾ ਟਾਈਮ ਹੋਣ ਕਰਕੇ ਪੈਸੇ ਵੰਡ ਦਿੱਤੇ ਗਏ ਜੀ। ਦੂਜੀ ਬਾਜੀ ਪਿੰਡ ਲੌਂਗੀਵਿੰਡ, ਜ਼ਿਲ੍ਹਾ ਮੋਗਾ। ਇੱਥੇ ਕੁੱਲ ਕਬੂਤਰ ਉੱਡੇ ਚੁਰਾਨਵੇਂ, ਐਂਟਰੀ ਫੀਸ ਬੱਤੀ ਸੌ। ਗਿਆਰਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਬਾਜੀ ਗਿਆਰਾਂ ਕਬੂਤਰਾਂ 'ਚ ਵੰਡੀ ਗਈ। ਪਿੰਡ ਲੌਂਗੀਵਿੰਡ, ਜ਼ਿਲ੍ਹਾ ਮੋਗਾ, ਇੱਥੇ ਚੁਰਾਨਵੇਂ ਕਬੂਤਰ ਉੱਡੇ ਜੀ, ਬੱਤੀ ਸੌ ਮੁੱਢ ਨੂੰ। ਅਗਲੀ ਬਾਜੀ ਪਿੰਡ ਕਰਤਾਰਪੁਰ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ ਇੱਕ ਸੌ ਸੈਂਤੀ, ਐਂਟਰੀ ਫੀਸ ਬਿਆਲੀ ਸੌ। ਪਹਿਲਾ ਇਨਾਮ ਰਾਜਵੀਰ ਰਾਜਗੜ੍ਹ, ਅਲਟੋ ਕਾਰ। ਦੂਜਾ ਇਨਾਮ ਜਸਵੀਰ ਲੰਗਰ ਸੰਨੀ, ਇਹਨਾਂ ਨੂੰ ਫਰਿੱਜ। ਤੀਜਾ ਇਨਾਮ ਗੁਰਬਾਜ ਲਹਿਰਾ, ਇਹ ਕੂਲਰ ਦਾ ਜੇਤੂ ਰਿਹਾ। ਪਿੰਡ ਕਰਤਾਰਪੁਰ, ਅਲਟੋ ਵਾਲੀ ਬਾਜੀ। ਪਿੰਡ ਜਸਪਾਲ ਭਾਂਗਰ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ ਉਨਾਸੀ, ਗਿਆਰਾਂ ਕਬੂਤਰਾਂ 'ਚ ਸਾਂਝੀ ਹੋਈ ਬਾਜੀ। ਮੋਟਰਸਾਈਕਲ ਦੀ ਪਰਚੀ ਪਾਈ ਗਈ। ਡੀ ਸੀ ਸੰਨਾ ਮੋਟਰਸਾਈਕਲ ਦਾ ਜੇਤੂ ਰਿਹਾ। ਡੀ ਸੀ ਸੰਨੇ ਨੂੰ ਪਰਚੀ 'ਚ ਮੋਟਰਸਾਈਕਲ ਨਿਕਲਿਆ ਜੀ। ਗਿਆਰਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਇਸ ਲਈ ਟਰੈਕਟਰ ਅਤੇ ਇੱਕ ਦੂਜਾ ਮੋਟਰਸਾਈਕਲ, ਦੂਜਾ ਇਨਾਮ ਉਹ ਨਹੀਂ ਦਿੱਤਾ ਗਿਆ ਜੀ। ਪਿੰਡ ਨਨਹੇੜੀ, ਇਸ ਬਾਜੀ 'ਤੇ ਦੋ ਕਬੂਤਰ ਟੋਨੀ ਦੇ ਰਹਿ ਗਏ। ਕਿੰਨੇ ਕਬੂਤਰ ਉੱਡੇ ਸੀ, ਕਿੰਨੀ ਐਂਟਰੀ ਸੀ, ਉਸ ਬਾਰੇ ਪਤਾ ਨਹੀਂ ਲੱਗ ਸਕਿਆ ਜੀ। ਕਿਸੇ ਵੀਰ ਕੋਲ ਕੋਈ ਬਾਜੀ ਦੀ ਜਾਣਕਾਰੀ ਹੁੰਦੀ ਹੈ, ਸਾਰੀ ਜਾਣਕਾਰੀ ਇਸ ਨੰਬਰ 'ਤੇ ਸਾਨੂੰ WhatsApp 'ਤੇ ਭੇਜ ਦਿਆ ਕਰੋ ਜੀ, ਪਚਾਨਵੇਂ ਤਿੰਨ ਸੌ ਸੱਤ ਜ਼ੀਰੋ ਇਕੱਤੀ ਸੱਠ। ਧੰਨਵਾਦ ਸਾਰੇ ਵੀਰਾਂ। ਵੀਡੀਓ ਨੂੰ ਹੋਰ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਸਾਰੇ ਕਬੂਤਰ ਵੀਰਾਂ ਨੂੰ ਜਾਣਕਾਰੀ ਪਤਾ ਲੱਗ ਸਕੇ ਜੀ।